shiromani akalidal ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਸਾਡੀ ਪ੍ਰਕਿਰਿਆ ਉਹ ਮੁਕੰਮਲ ਹੈ। ਉਸ ਤੋਂ ਇਲਾਵਾ ਕੋਈ ਗੈਰ ਸੰਵਿਧਾਨਕ ਤਰੀਕੇ ਨਾਲ ਕੀ ਕਰਦਾ, ਉਹਦੇ ਤੇ ਤਾਂ ਮੇਰਾ ਕੋਈ ਨਹੀਂ ਕਹਿਣਾ ਬਣਦਾ। ਤੇ ਕੱਲ੍ਹ ਨੂੰ ਜਿੱਥੇ ਕੋਈ ਮਰਜ਼ੀ ਚਾਰ ਜਣੇ ਇਕੱਠੇ ਹੋ ਕੇ ਕਹਿ ਦੇਣਗੇ ਕਿ ਅਸੀਂ ਜੀ ਆਪਣੀ ਕਰ ਲਈ, ਕੋਈ ਨਵੀਂ ਪਾਰਟੀ ਕਿਸੇ ਨੇ ਬਣਾਉਣੀ ਹੈ, ਜੋ ਮਰਜ਼ੀ ਬਣਾ ਦੇ।
ਇਹ ਹੁਣੇ ਜਿਹੜੇ ਬਿਆਨ ਤੁਸੀਂ ਸੁਣੇ ਨੇ, ਇਹ ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਡਾਕਟਰ ਦਲਜੀਤ ਚੀਮਾ ਦਿੰਦੇ ਨੇ। ਉਹਨਾਂ ਨੇ ਸਿੱਧੇ ਪੰਜ ਮੈਂਬਰੀ ਕਮੇਟੀ ਦੇ ਉੱਤੇ ਨਿਸ਼ਾਨੇ ਸਾਧੇ। ਦਰਅਸਲ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਕਿ 11 ਤਰੀਕ ਨੂੰ ਪੰਜ ਮੈਂਬਰੀ ਕਮੇਟੀ ਵੱਲੋਂ ਆਪਣੇ ਸੰਵਿਧਾਨ ਨੂੰ, ਆਪਣੇ ਹਾਇਰਾਰਕਲ ਸਟਰਕਚਰ ਨੂੰ ਬਣਾ ਲਿਆ ਜਾਵੇਗਾ, ਡੈਲੀਗੇਟਸ ਚੁਣ ਲਏ ਜਾਣਗੇ ਤੇ ਪ੍ਰਧਾਨ ਦੀ ਚੋਣ ਹੋ ਜਾਵੇਗੀ। ਉਸ ਤੋਂ ਬਾਅਦ ਡਾਕਟਰ ਦਲਜੀਤ ਚੀਮਾ ਨੇ ਇਹ ਗੱਲਾਂ ਜਿਹੜੀਆਂ ਨੇ ਉੱਥੇ ਆਖੀਆਂ ਨੇ ਔਰ ਸਿੱਧੇ ਤੌਰ ਤੇ ਪੰਜ ਮੈਂਬਰੀ ਕਮੇਟੀ ਦੇ ਇਸ ਕਾਰੇ ਨੂੰ ਜਾਂ ਇਸ ਭਰਤੀ ਮੁਹਿੰਮ ਨੂੰ ਗੈਰ ਸੰਵਿਧਾਨਕ ਤੱਕ ਕਹਿ ਦਿੱਤਾ ਗਿਆ। ਪਰ ਹੁਣ ਇਸ ਉੱਤੇ ਪੰਜ ਮੈਂਬਰੀ ਕਮੇਟੀ ਦੇ ਇੱਕ ਸੀਨੀਅਰ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਨਾਲ ਵੀ ਗੱਲਬਾਤ ਕੀਤੀ ਗਈ। ਇਸ ਮਸਲੇ ਦੇ ਉੱਤੇ ਜੋ ਡਾਕਟਰ ਦਲਜੀਤ ਚੀਮਾ ਬੋਲੇ ਨੇ, ਕੀ ਉਹ ਸਹੀ ਹੈ ਜਾਂ ਪੰਜ ਮੈਂਬਰੀ ਕਮੇਟੀ ਉਸ ਨੂੰ ਕਿਸ ਤਰ੍ਹਾਂ ਪਰਸੀਵ ਕਰਦੀ ਪਈ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਜੋ ਇਸ ਮਸਲੇ ਦੇ ਉੱਤੇ ਬੋਲਦੇ ਨੇ, ਉਹ ਵੀ ਸੁਣਨੇ ਹੋ ਗਿਆ। ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਜੋ ਗੁਰਪ੍ਰਤਾਪ ਸਿੰਘ ਵਡਾਲਾ ਇਸ ਬਾਰੇ ਬੋਲੇ ਨੇ। OneIndia Punjabi ਤੇ ਗੁਰਪ੍ਰਤਾਪ ਸਿੰਘ ਵਡਾਲਾ ਸਾਡੇ ਨਾਲ ਮੌਜੂਦ ਨੇ। ਵਡਾਲਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਵਡਾਲਾ ਸਾਹਿਬ, ਇੱਕ ਬਿਆਨ ਦਲਜੀਤ ਸਿੰਘ ਚੀਮਾ ਹੋਣਾਂ ਦਿੰਦੇ ਨੇ, ਉਹ ਕਹਿੰਦੇ ਕਿ ਸੰਵਿਧਾਨਕ ਤੌਰ ਤੇ ਅਕਾਲੀ ਦਲ ਨੇ ਆਪਣੀ ਚੋਣ ਕਰ ਲਈ ਹੋਈ ਹੈ, ਪ੍ਰਧਾਨ ਵੀ ਚੁਣ ਲਿਆ ਹੋਇਆ, ਡੈਲੀਗੇਸ਼ਨ ਚੁਣ ਲਈ ਹੋਈ ਹੈ, ਗੈਰ ਸੰਵਿਧਾਨਕ ਤੌਰ ਦੇ ਉੱਤੇ ਕੋਈ ਕੁਝ ਕਰੀ ਜਾਵੇ, ਕੋਈ ਇਹਦਾ ਫਰਕ ਨਹੀਂ ਪੈਂਦਾ।
ਪਹਿਲੀ ਗੱਲ ਤਾਂ ਇਹ ਅਜੇ ਵੀ ਇਹ ਡਾਕਟਰ ਚੀਮਾ ਸਾਹਿਬ ਕਦੋਂ ਤੋਂ ਇਹ ਸੰਵਿਧਾਨ ਦੇ ਪ੍ਰੋਫੈਸਰ ਬਣ ਗਏ ਵੀ ਇਹ ਆਪਣੇ ਆਪ ਨੂੰ ਸੰਵਿਧਾਨਕ ਦੱਸਦੇ ਆ, ਦੂਜਿਆਂ ਨੂੰ ਗੈਰ ਸੰਵਿਧਾਨਕ ਕਰਾਰ ਦਿੰਦੇ ਆ।
ਹੂੰ ਹੂੰ
ਇਹ ਇਸ ਗੱਲ ਤੋਂ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਥੋੜੇ ਬਹੁਤੇ ਸਿਆਣੇ ਬਣਨ। ਅੱਗੇ ਪਹਿਲਾਂ ਇਹਨਾਂ ਨੇ ਬਹੁਤ ਨੁਕਸਾਨ ਕਰਾ ਲਿਆ ਸ਼੍ਰੋਮਣੀ ਅਕਾਲੀ ਦਲ ਦਾ।
ਹੂੰ
ਇਹਨਾਂ ਨੇ ਹੀ ਮੋਹਰੇ ਹੋ ਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ।
ਹੂੰ
ਅਸੀਂ ਤਾਂ ਬਤੌਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਜੋ ਸਾਨੂੰ ਉੱਥੋਂ ਹੁਕਮ ਹੋਇਆ ਸੀ, ਆਦੇਸ਼ ਹੋਇਆ ਸੀਗਾ ਅਕਾਲ ਤਖਤ ਸਾਹਿਬ ਤੋਂ, ਉਹਦੇ ਮੁਤਾਬਕ ਅਕਾਲੀ ਦਲ ਨੂੰ ਤਕੜਾ ਕਰਨ ਲਈ, ਅਕਾਲੀ ਦਲ ਨੂੰ ਦੁਬਾਰਾ ਨਵੇਂ ਸਿਰੇ ਤੋਂ ਸੁਰਜੀਤ ਕਰਨ ਲਈ, ਕਾਇਮ ਕਰਨ ਲਈ ਇਹ ਭਰਤੀ ਦਾ ਜਿਹੜੀ ਪ੍ਰਕਿਰਿਆ ਆਰੰਭੀ ਸੀਗੀ।
ਹੂੰ ਹੂੰ ਹੂੰ
ਤੇ ਜੇ ਇਹ ਇਸ ਗੱਲ ਨੂੰ ਗੈਰ ਸੰਵਿਧਾਨਕ ਦੱਸਦੇ ਆ, ਇਹਦਾ ਮਤਲਬ ਇਹਦਾ ਬੜਾ ਸਪਸ਼ਟ ਹੈ ਕਿ ਇਹ ਹੁਕਮਨਾਮਿਆਂ ਨੂੰ ਮੰਨਦੇ ਹੀ ਨਹੀਂ ਇਹ।
ਹੂੰ
ਜਦ ਹੁਕਮਨਾਮਿਆਂ 'ਚ ਆਪਣੇ ਸਿੰਘ ਸਾਹਿਬਾਨ ਵੱਲੋਂ ਬੜੇ ਕਲੀਅਰਲੀ ਇਹ ਕਿਹਾ ਗਿਆ ਸੀ ਕਿ ਭਰਤੀ ਕਰੋ, ਭਰਤੀ ਤੋਂ ਬਾਅਦ ਡੈਲੀਗੇਟ ਬਣਾਓ, ਡੈਲੀਗੇਟਾਂ ਤੋਂ ਬਾਅਦ ਅਹੁਦੇਦਾਰਾਂ ਦੀ ਚੋਣ ਤੇ ਪ੍ਰਧਾਨ ਦੀ ਚੋਣ ਕਰੋ।
ਹੂੰ ਹੂੰ ਹੂੰ
ਫਿਰ ਇਹ ਕਿਹੜਾ ਸੰਵਿਧਾਨ ਸਾਨੂੰ ਸੁਣਾਉਂਦਾ ਜੀ?
ਹੂੰ
ਅਕਾਲ ਤਖਤ ਸਾਹਿਬ ਸਰਵਉੱਚ ਆ ਕਿ ਇਹ ਡਾਕਟਰ ਚੀਮੇ ਦਾ ਸੰਵਿਧਾਨ ਵੱਡਾ ਆ। ਇਹਨੂੰ ਮਾੜੀ ਮੋਟੀ ਤਾਂ ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ।
ਨਹੀਂ, ਸਵਾਲ ਵੀ ਇਹੀ ਹੈ ਨਾ, ਕਿਉਂਕਿ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਨਾ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਜ਼ਿਕਰ ਕੀਤਾ, ਨਾ ਜਥੇਦਾਰ ਸਾਹਿਬ ਦਾ ਜ਼ਿਕਰ ਕੀਤਾ।
ਕੀ ਗੱਲ ਕਰਦੇ ਆ?
ਚਲੋ ਜਿਹੜੇ ਜਥੇਦਾਰਾਂ ਨੇ ਹੁਕਮਨਾਮਾ ਦਿੱਤਾ ਉਹ ਉਹਨਾਂ ਨੂੰ ਬਦਲ ਦਿੱਤਾ ਗਿਆ। ਹੁਣ ਮਤਲਬ ਹੁਣ ਦੇ ਬਿਆਨ ਜੇ ਆਪਾਂ ਦੇਖੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ ਇਹਦੇ ਸੰਦਰਭ 'ਚ?
ਇਹ ਦੇਖੋ ਜੀ, ਬੜਾ ਕਲੀਅਰ ਆ ਵੀ ਇਹ ਤਾਂ ਆਪ ਹੀ ਵੈਸੇ ਫਸ ਗਏ ਇਹ ਗੱਲ ਕਹਿ ਕੇ। ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਫੇਰ ਹੁਕਮਨਾਮੇ ਨੂੰ ਚੈਲੰਜ ਕੀਤਾ ਆ। ਇਹ ਜਿਹੜੀ ਆਪਣੇ ਹੋ ਰਹੀ ਆ ਭਰਤੀ ਤੇ ਡੈਲੀਗੇਟ ਬਣ ਰਹੇ ਆ, 11 ਤਰੀਕ ਨੂੰ ਜਿਹੜੀ ਚੋਣ ਹੋਣ ਜਾ ਰਹੀ ਆ ਪ੍ਰਧਾਨ ਦੀ, ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਸੰਦਰਭ ਵਿੱਚ ਹੋਣ ਜਾ ਰਹੀ ਆ, ਉਹਨਾਂ ਦੀ ਰੋਸ਼ਨੀ ਵਿੱਚ ਹੋ ਰਿਹਾ ਸਭ ਕੁਝ।
ਜੀ।
ਇਹ ਉਹਨੂੰ ਚੈਲੰਜ ਕਰ ਰਹੇ ਆ ਡਾਕਟਰ ਚੀਮਾ। ਇਹਦਾ ਮਤਲਬ ਇਹ ਅਕਾਲ ਤਖਤ ਸਾਹਿਬ ਦਾ ਤਾਂ ਪਹਿਲਾਂ ਹੀ ਭਗੌੜਾ ਹੈਗਾ ਹੀ ਆ, ਹਜੇ ਤੱਕ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਹ ਚੈਲੰਜ ਕਰ ਰਹੇ ਆ।
ਜੀ।
ਤੁਸੀਂ ਆਪਣਾ ਜੋ ਢੋਂਗ ਰਚਾ ਕੇ, ਤੁਸੀਂ ਆਪਣਾ ਜਿਹੜੀ ਹੈਗੀ ਫਰਜ਼ੀ ਬੋਗਸ ਭਰਤੀ ਸ਼ੋਅ ਕਰਕੇ ਤੇ ਕਦੀ ਇੰਨੇ ਲੱਖ ਦੀ, ਕਦੀ ਓਨੇ ਲੱਖ ਦੀ, ਆਹ ਭਰਤੀ ਤਾਂ ਹੋਈ ਆ ਨਰੋਲ, ਨਿੱਗਰ, ਅਸਲੀ, ਸਹੀ, ਜਾਇਜ਼ ਆਹ ਭਰਤੀ ਹੋਈ ਆ ਜਿਹੜੀ ਆਪਣੇ ਆਹ ਪੰਜ ਮੈਂਬਰੀ ਕਮੇਟੀ ਨੇ ਕੀਤੀ ਆ।
ਜੀ, ਜੀ।
ਏਦਾਂ ਦੀ ਭਰਤੀ ਕਦੀ ਕਿਸੇ ਪਾਰਟੀ ਦੀ ਬਹੁਤ ਕਈ ਦਹਾਕੇ ਹੋ ਗਏ ਨਹੀਂ ਹੋਈ ਹੋਣੀ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਹੁੰਦੀ ਸੀ ਅਕਾਲੀ ਦਲ ਦੀ ਭਰਤੀ ਏਦਾਂ, ਏਦਾਂ ਡੈਲੀਗੇਟ ਬਣਦੇ ਸੀ, ਗੁਰੂ ਘਰਾਂ ਜਾ ਕੇ ਆਪਣੇ ਉੱਥੇ ਡੈਲੀਗੇਟਾਂ ਦੀ ਚੋਣ ਹੁੰਦੀ ਸੀਗੀ।
ਜੀ। ਜੀ।
ਤੇ ਇਹ ਸਿਲਸਿਲਾ ਬਹੁਤ ਦਹਾਕਿਆਂ ਬਾਅਦ ਏਦਾਂ ਹੋ ਰਿਹਾ।
ਜੀ।
ਤੇ ਜਿੰਨੀ ਭਰਤੀ ਹੋਈ ਆ ਇਹ ਕਰੋੜਾਂ ਦੇ ਆਪਣੇ ਬਰਾਬਰ ਆ ਜਿਹੜੀ ਆ ਭਰਤੀ ਹੋਈ ਆ ਕਰਕੇ। ਪਹਿਲੀ ਗੱਲ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਆਪਦੇ ਉਹ ਆਪਣੇ ਸੰਬੰਧ ਨਾਲ ਹੋ ਰਹੀ ਆ। ਦੂਸਰੀ ਗੱਲ ਹੈ ਵੀ ਕੱਲਾ ਕੱਲਾ ਆਧਾਰ ਕਾਰਡ, ਕੱਲੇ ਕੱਲੇ ਘਰ ਦਾ ਆਪਣਾ ਜਾ ਕੇ ਕੁੰਡਾ ਖੜਕਾ ਕੇ ਤੇ ਇਹ ਆਪਣੇ ਜਿਹੜੇ ਪੰਥ ਦਰਦੀਆਂ ਨੇ, ਪੰਥ ਦੇ ਸੇਵਾਦਾਰਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ। ਇਹ ਤਾਂ ਇਤਿਹਾਸ ਬਣ ਰਿਹਾ ਜੀ, ਇਤਿਹਾਸ।
ਜੀ।
ਅੱਜ ਨਹੀਂ ਲੱਗਦਾ ਆਪਾਂ ਨੂੰ, ਇੱਕ ਸਮਾਂ ਆਊਗਾ ਜਦੋਂ ਇਤਿਹਾਸ ਵਿੱਚ ਲਿਖਿਆ ਜਾਣਾ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੰਨ ਕੇ ਤੇ ਸੇਵਾ ਕੀਤੀ ਤੇ ਕਿਹੜੇ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਤੇ ਪੰਥ ਦੇ ਆਪਣੇ ਉਹ ਬਣ ਗਏ ਜਿਹੜੇ ਵੈਰੀ, ਪੰਥ ਦਾ ਵਿਰੋਧ ਕੀਤਾ ਉਹਨਾਂ ਨੇ ਤੇ ਆਪਣੇ ਉਹਨਾਂ ਨੇ ਜਿਹੜਾ ਸਾਡਾ ਸਿਧਾਂਤ ਆ ਉਹਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ, ਲੱਗਣਾ ਨੀਗਾ। ਪਰ ਇਹ ਡਾਕਟਰ ਚੀਮਾ ਤਾਂ ਬਿਲਕੁਲ ਹੀ ਆਪਣੇ ਸਪਸ਼ਟ ਤੌਰ ਤੇ ਉਦੋਂ ਵੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਵਿਰੁੱਧ ਖੜੇ ਸੀਗੇ, ਅੱਜ ਵੀ ਇਹ ਅਕਾਲ ਤਖਤ ਸਾਹਿਬ ਦੇ ਆਪਣਾ ਉਹਦਾ ਹੁਕਮਨਾਮੇ ਦੇ ਉਲਟ ਗੱਲ ਕਰ ਰਹੇ ਆ।
ਠੀਕ ਹੈ। ਅੱਛਾ ਵਡਾਲਾ ਸਾਹਿਬ, ਮੈਂ ਇੱਕ ਚੀਜ਼ ਹੋਰ ਪੁੱਛਣੀ ਚਾਹੁੰਦਾ। ਚਲੋ 11 ਤਰੀਕ ਨੂੰ ਤੁਸੀਂ ਡੈਲੀਗੇਸ਼ਨਸ ਵੀ ਚੁਣ ਲਓਗੇ ਤੇ ਪ੍ਰਧਾਨ ਦੀ ਚੋਣ ਵੀ ਹੋ ਜਾਏਗੀ, ਪਰ ਸਵਾਲ ਇਹੀ ਹੈ ਕਿ ਕੀ ਇੱਕ ਵੱਖਰਾ ਅਕਾਲੀ ਦਲ ਖੜਾ ਹੋਵੇਗਾ? ਇਹੀ ਨਹੀਂ ਨਾ ਸਮਝ ਆ ਰਿਹਾ, ਕਿਉਂਕਿ ਜਿਹੜਾ ਬਾਦਲ ਧੜਾ ਆ ਉਹ ਵਾਰ-ਵਾਰ ਇਹੀ ਗੱਲ ਕਰਦਾ ਹੈ ਕਿ ਅਸੀਂ ਅਕਾਲੀ ਦਲ ਦੀ ਚੋਣ ਕਰ ਲਈ ਹੋਈ ਹੈ, ਪ੍ਰਧਾਨ ਦੀ ਚੋਣ ਕਰ ਲਈ ਹੈ, ਡੈਲੀਗੇਟਸ ਚੁਣ ਲਏ ਗਏ ਨੇ। ਹੁਣ ਤੁਸੀਂ ਵੀ ਚੁਣਨ ਜਾ ਰਹੇ ਹੋ, ਜਾਂ ਤਾਂ ਤੁਸੀਂ ਵੱਖਰਾ ਅਕਾਲੀ ਦਲ ਬਣਾ ਰਹੇ ਹੋ, ਮਤਲਬ ਕੀ ਹੋਣ ਜਾ ਰਿਹਾ 11 ਤਰੀਕ ਨੂੰ?
ਇਹ ਤਾਂ ਜੀ ਜਦੋਂ 11 ਨੂੰ ਡੈਲੀਗੇਟ ਇਕੱਠੇ ਹੋਣਗੇ, ਸਾਰਾ ਕੁਝ ਉਦੋਂ ਸਪਸ਼ਟ ਹੋ ਜਾਣਾ ਆ। ਅਸੀਂ ਤਾਂ ਫੇਰ ਕਹਿੰਦੇ ਆ, ਅਸੀਂ ਅਕਾਲੀ ਦਲ ਨੂੰ ਤਗੜਾ ਕਰਨ ਲਈ, ਅਕਾਲੀ ਦਲ ਨੂੰ ਦੁਬਾਰਾ ਉਹਦੀ ਅਹਿਮੀਅਤ ਜਿਹੜੀ ਹੈਗੀ ਆ ਲੋਕਾਂ ਵਿੱਚ ਬਣਾਉਣ ਵਾਸਤੇ, ਜਿਹੜੀ ਅਹਿਮੀਅਤ ਘਟਾਤੀ ਸੀ ਇਹਨਾਂ ਨੇ, ਅਕਾਲੀ ਦਲ ਦੇ ਲੀਡਰਾਂ ਦਾ ਵਿਸ਼ਵਾਸ ਟੁੱਟ ਗਿਆ ਸੀ ਸੰਗਤਾਂ ਦੇ ਦਰਮਿਆਨ। ਪੰਜਾਬ ਦੇ ਲੋਕ ਅਕਾਲੀ ਦਲ ਦੇ ਲੀਡਰਾਂ ਤੇ ਟਰਸਟ ਕਰਨੋਂ ਹਟ ਗਏ ਸੀਗੇ। ਅਸੀਂ ਤਾਂ ਉਹ ਜਿਹੜਾ ਵਿਸ਼ਵਾਸ ਦੁਬਾਰਾ ਬਹਾਲ ਕਰਨ ਜਾ ਰਹੇ ਹਾਂ ਤੇ ਕਰਨ ਜਾ ਰਹੇ ਹਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਸੰਬੰਧ ਵਿੱਚ।
ਮਸਲਨ ਇੱਕ ਨਵਾਂ ਅਕਾਲੀ ਦਲ, ਇੱਕ ਵੱਖਰਾ ਚੋਣ ਚਿੰਨ੍ਹ ਤੇ ਇੱਕ ਵੱਖਰੀ ਪਾਰਟੀ, ਇੱਕ ਵੱਖਰਾ ਪ੍ਰਧਾਨ, ਮਤਲਬ ਇਹ ਚੀਜ਼ ਵੇਖਣ ਨੂੰ ਮਿਲ ਸਕਦੀ ਹੈ।
ਕਰਕੇ ਸਾਨੂੰ ਉੱਥੋਂ ਦੇਖੋ, ਜਦੋਂ ਡੈਲੀਗੇਟ ਬਣੇ ਆ ਜੀ, ਡੈਲੀਗੇਟ ਆਪਣੀ ਪੂਰੀ ਪ੍ਰਕਿਰਿਆ ਨਾਲ ਡੈਲੀਗੇਟ ਆਪਣੇ ਬਣੇ ਆ, ਬਣਨ ਜਾ ਰਹੇ ਆ ਤੇ ਆਪਣੇ ਇੱਕ ਦੋ ਦਿਨਾਂ ਤੱਕ ਸਾਰੀ ਇਹ ਪ੍ਰਕਿਰਿਆ ਮੁਕੰਮਲ ਹੋ ਜਾਣੀ ਆ। ਤੇ ਜੇ ਡੈਲੀਗੇਟ ਬਣਨਗੇ ਤਾਂ ਡੈਲੀਗੇਟ ਪ੍ਰਧਾਨ ਦੀ ਚੋਣ ਕਰਨਗੇ, ਇਹ ਤਾਂ ਨੈਚੁਰਲ ਆ।
ਪਰ ਵਡਾਲਾ ਸਾਹਿਬ, ਖੜ ਜਾਂਦਾ ਨਾ ਕਿ ਦੇਖੋ ਆਲਰੇਡੀ ਕਿੰਨੇ ਸਾਰੇ ਅਕਾਲੀ ਦਲ ਹੈਗੇ ਆ ਜਿਹੜੇ ਪ੍ਰੀਵੇਲ ਕਰਦੇ ਪਏ ਆ, ਜਿਹੜੇ ਆਪਣੇ ਆਪ ਨੂੰ ਅਕਾਲੀ ਦਲ ਕਹਿੰਦੇ ਆ।
ਇਹ ਤਾਂ ਹੋਣਾ ਹੀ ਆ।
ਹੁਣ ਇੰਨੇ ਤੁਸੀਂ ਜਦੋਂ ਇੱਕ ਹੋਰ ਅਕਾਲੀ ਦਲ ਲੈ ਕੇ ਆਓਗੇ ਤੇ ਉਹ ਨੰਬਰਸ ਵਿੱਚ ਇਜ਼ਾਫਾ ਹੋਏਗਾ, ਤੁਹਾਨੂੰ ਲੱਗਦਾ ਕੋਈ ਫਰਕ ਪਵੇਗਾ ਉਹਦੇ ਨਾਲ? ਕਿਉਂਕਿ ਕੁਐਸਚਨ ਇਹੀ ਰੇਜ਼ ਕੀਤਾ ਜਾਂਦਾ ਕਿ ਕੀ ਕੋਈ ਵੱਖਰਾ ਫਰਕ ਪਊਗਾ ਨਵੇਂ ਅਕਾਲੀ ਦਲ ਦੇ ਆਉਣ ਤੋਂ ਬਾਅਦ?
ਇਹ ਤਾਂ ਗੱਲ ਠੀਕ ਆ। ਵੈਸੇ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਆ ਕਿ ਅਕਾਲੀ ਦਲ ਬਹੁਤ ਵਾਰੀ ਵੱਖਰੇ ਹੋ ਕੇ ਬਣੇ, ਹੋਰ ਵੀ ਦਲ ਬਣੇ, ਜਿਹੜੇ ਵੱਡੇ ਲੀਡਰ ਸਨ, ਜਦੋਂ ਨਹੀਂ ਸੀ ਉਹਨਾਂ ਦੀ ਆਪਸ ਵਿੱਚ ਕਈ ਗੱਲਾਂ ਨਾਲ ਸਹਿਮਤੀ ਹੁੰਦੀ ਤੇ ਜਦੋਂ ਹੋ ਜਾਂਦੇ ਸੀ ਮੁੜ ਕੇ ਅਕਾਲੀ ਦਲ ਚ ਏਕਤਾ ਵੀ ਹੁੰਦੀ ਰਹੀ ਆ। ਇਹ ਤਾਂ ਇਤਿਹਾਸ ਕਲੀਅਰ ਆ ਇਸ ਗੱਲ, ਇਸ ਆਪਣੇ ਨਾ ਸੰਬੰਧ ਵਿੱਚ। ਪਰ ਜਿਹੜਾ ਇਸ ਵੇਲੇ ਜੋ ਤੁਸੀਂ ਆਪਣਾ ਸਵਾਲ ਕੀਤਾ ਆ, ਇਸ ਵੇਲੇ ਗੱਲ ਇਹ ਆ ਵੀ ਇੱਕ ਤਾਂ ਪਾਸੇ ਹੈਗਾ ਘਰ ਦਾ ਅਕਾਲੀ ਦਲ, ਉਹ ਸਮਝਦੇ ਸਾਡੇ ਘਰ ਦੀ ਜਗੀਰ ਆ ਵੀ ਅਸੀਂ ਸਾਡਾ ਹੀ ਇੱਥੇ ਕਬਜ਼ਾ ਰਹਿਣਾ ਚਾਹੀਦਾ, ਅਸੀਂ ਇਹਦੇ ਮਾਲਕ ਆ। ਤੇ ਦੂਜੇ ਪਾਸੇ ਹੈਗਾ ਪੰਥ ਦੀ ਮਲਕੀਅਤ ਆ ਇਹ, ਇਹ ਪੰਥ ਦਾ ਮਾਲਕ ਆ, ਸੰਗਤ ਫੈਸਲੇ ਕਰੂਗੀ, ਇੱਕ ਪਰਿਵਾਰ ਨੂੰ ਫੈਸਲਾ ਕਰਨ ਦਾ ਕੋਈ ਅਧਿਕਾਰ ਨਹੀਂਗਾ ਵੀ ਸਾਰੇ ਪੰਥ ਦਾ ਫੈਸਲਾ ਇੱਕ ਪਰਿਵਾਰ ਕਰੇ। ਇਹ ਮਤਲਬ ਇਹਦਾ ਬਹੁਤ ਫਰਕ ਆ। ਸੋ ਲੋਕਾਂ ਨੇ ਇਹ ਜਿਹੜਾ ਹੈਗਾ ਨਿਤਾਰਾ ਕਰ ਦੇਣਾ ਆਉਣ ਵਾਲੇ ਟਾਈਮ 'ਚ, ਕਿਹੜਾ ਅਕਾਲੀ ਦਲ ਆਪਣੇ ਪੰਥ ਦਾ ਆ ਤੇ ਕਿਹੜਾ ਅਕਾਲੀ ਦਲ ਇੱਕ ਘਰ ਦਾ ਆ, ਇਹਦਾ ਏਦਾਂ ਇੰਨਾ ਫਰਕ ਆ। ਤੇ ਇਹ ਜਿਨ੍ਹਾਂ ਨੇ ਹੁਕਮਨਾਮੇ ਮੰਨੇ ਨਹੀਂ, ਹੁਕਮਨਾਮੇ ਦੀ ਉਲੰਘਣਾ ਕੀਤੀ, ਪੰਥ ਉਹਦੇ ਅਕਾਲ ਤਖਤ ਦੇ ਭਗੌੜੇ ਆ, ਪੰਥ ਤੋਂ ਆਪਣੇ ਕਹਿ ਲਓ ਤਿਲਾਂਜਲੀ ਦੇ ਕੇ ਪਾਸੇ ਹਟ ਗਏ, ਤੇ ਉਹ ਕਿੱਥੋਂ ਪੰਥਕ ਹੋ ਸਕਦੇ ਆ? ਆਪਣੀ ਕੋਈ ਹੋਰ ਪਾਰਟੀ ਪੂਰਟੀ ਇਹਨਾਂ ਨੂੰ ਬਣਾ ਲੈਣੀ ਚਾਹੀਦੀ ਸੀ ਜੇ ਨਹੀਂ ਸੀ ਇਹਨਾਂ ਨੇ ਹੁਕਮਨਾਮੇ ਮੰਨਣੇ, ਤੇ ਹੋਰ ਆਪਣੇ ਤਰੀਕਾ ਲੱਭ ਲੈਂਦੇ। ਪਰ ਜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਹੋ ਤਾਂ ਫਿਰ ਆਪਣੇ ਜੋ ਪੰਥ ਚਾਹੁੰਦਾ ਸੀ ਉਹਦੇ ਮੁਤਾਬਕ ਤੁਹਾਨੂੰ ਜਿਹੜੀ ਆਪਣੀ ਤਿਆਗ ਕਰਨਾ ਚਾਹੀਦਾ ਸੀ, ਤੁਹਾਨੂੰ ਕੁਰਬਾਨੀ ਕਰਨੀ ਚਾਹੀਦੀ ਸੀਗੀ।
ਜੀ ਜੀ ਜੀ
ਪੰਥ ਚਾਹੁੰਦਾ ਸੀਗਾ ਵੀ ਤੁਸੀਂ ਪਾਸੇ ਹਟ ਕੇ ਤੇ ਆ ਜਿਹੜੀ 7 ਮੈਂਬਰੀ ਭਰਤੀ ਕਰੇ ਤੇ ਉਸ ਤੋਂ ਬਾਅਦ ਜੋ ਉਹਦਾ ਨਤੀਜਾ ਨਿਕਲੇ ਪੰਥ ਨੇ ਉਹਨੂੰ ਪ੍ਰਵਾਨ ਕਰਨਾ। ਹੁਣ ਵੀ ਅਸੀਂ ਪੰਥ ਪ੍ਰਵਾਨਿਤ ਲੀਡਰਸ਼ਿਪ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨਗੇ, ਐਸੀ ਆਪਣੀ ਲੀਡਰਸ਼ਿਪ ਆਊਗੀ ਜਿਹਨੂੰ ਸਾਰਾ ਪੰਥ ਪ੍ਰਵਾਨ ਕਰੂਗਾ। ਇਹ ਕੋਈ ਘਰ ਦੀ ਲੀਡਰਸ਼ਿਪ ਨਹੀਂ ਹੈ, ਕਿਸੇ ਘਰ ਦੀ ਕੋਈ ਜਗੀਰ ਨਹੀਂ ਅਕਾਲੀ ਦਲ। ਇਹ ਆਪਣੇ ਸਮੁੱਚੇ ਸਿੱਖਾਂ ਦੀ, ਪੰਥ ਦੀ ਤੇ ਸੰਗਤ ਦੀ ਦਾ ਅਧਿਕਾਰ ਹੈ ਉਹਦੇ ਉੱਪਰ।
ਅੱਛਾ ਵਡਾਲਾ ਸਾਹਿਬ, ਮੇਰਾ ਅੰਤਲਾ ਸਵਾਲ ਹੈ ਹੁਣ, ਕਿਉਂਕਿ ਬਹੁਤ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ, ਖਾਸ ਤੌਰ ਤੇ ਦੋ ਨਾਮ ਵਾਰ-ਵਾਰ ਕਹੇ ਜਾ ਰਹੇ ਆ, ਸੁਣਨ ਨੂੰ ਮਿਲ ਰਹੇ, ਇੱਕ ਤੁਹਾਡਾ ਨਾਮ ਹੈ, ਇੱਕ ਮਨਪ੍ਰੀਤ ਇਆਲੀ ਦਾ ਨਾਮ ਹੈ, ਔਰ ਪ੍ਰਧਾਨਗੀ ਦੇ ਅਹੁਦੇ ਨੂੰ ਲੈ ਕੇ ਚਰਚਾ ਹੈ। ਕੀ ਲੱਗਦਾ ਤੁਹਾਨੂੰ, ਕੌਣ ਪ੍ਰਧਾਨ ਦੇ ਅਹੁਦੇ ਤੇ ਦੇਖਿਆ ਜਾ ਸਕਦਾ ਜੀ?
ਅਸੀਂ ਤਾਂ ਇੱਦਾਂ ਜੀ, ਆਪਣੇ ਤੁਹਾਨੂੰ ਬੜੇ ਸਪਸ਼ਟ ਤੌਰ ਤੇ ਕਹਿੰਦੇ ਆ ਕਿ ਜਿਹੜੇ ਪੰਜ ਮੈਂਬਰ ਨੇ ਭਰਤੀ ਕਮੇਟੀ ਦੇ, ਉਹਨਾਂ ਨੇ ਬਹੁਤ ਵਾਰੀ ਆਖਿਆ ਕਿ ਅਸੀਂ ਨਹੀਂ ਕੁਛ ਬਣਨਾ, ਸਾਨੂੰ ਤਾਂ ਜਿਹੜੀ ਜ਼ਿੰਮੇਵਾਰੀ ਹੈ, ਬਹੁਤ ਵੱਡੀ ਸੇਵਾ ਬਖਸ਼ੀ ਸੀ ਅਕਾਲ ਤਖਤ ਸਾਹਿਬ ਵੱਲੋਂ, ਛੇਵੇਂ ਪਾਤਸ਼ਾਹ ਜੀ ਦੇ ਸਥਾਨ ਵੱਲੋਂ, ਉਹ ਇਹ ਸੀ ਕਿ ਤੁਸੀਂ ਇਹ ਜਿਹੜੀ ਭਰਤੀ ਪ੍ਰਕਿਰਿਆ ਆਰੰਭ ਕਰਕੇ ਤੇ ਇਹਦਾ ਜਿਹੜਾ ਹੈਗਾ ਆਪਣਾ ਸਿਲਸਿਲਾ ਨੂੰ ਸਿਰੇ ਲਾ ਦਿਓ, ਡੈਲੀਗੇਟ ਬਣਾ ਕੇ ਤੇ ਚੋਣ ਕਰਾ ਦਿਓ। ਤੇ ਅਸੀਂ ਆਪ ਨਹੀਂ ਕੁਛ ਬਣਨਾ, ਤੇ ਇਹ ਗੱਲ ਬੜੀ ਕਲੀਅਰ ਆ, ਹਰ ਸਟੇਜ ਤੇ ਅਸੀਂ ਆਖਿਆ ਆ ਤੇ ਅੱਜ ਵੀ ਉੱਥੇ ਖੜੇ ਆ। ਤੇ ਇਹ ਤਾਂ ਕੋਈ ਹੋਰ ਜਿਹਨੂੰ ਸੰਗਤ ਚਾਹੂਗੀ ਜਾਂ ਜਿਹਨੂੰ ਡੈਲੀਗੇਟ ਚਾਹਣਗੇ, ਜਿਹਨੂੰ ਆਪਣੇ ਪੰਥ ਚਾਹੂਗਾ, ਉਹੀ ਆਪਣੇ ਜਿਹੜੇ ਲੀਡਰ ਆ ਅੱਗੇ ਆਉਣਗੇ, ਉਹੀ ਇਹ ਸੇਵਾ ਸੰਭਾਲਣਗੇ। ਅਸੀਂ ਨਾਲ ਮਦਦ ਕਰਨ ਨੂੰ ਹੈਗੇ ਆ, ਜਿਹੜੀ ਸੇਵਾ ਸਾਨੂੰ ਮਿਲੀ ਅਸੀਂ ਉਹ ਕਰਾਂਗੇ, ਲੇਕਿਨ ਅਸੀਂ ਇਸ ਪ੍ਰਕਿਰਿਆ ਚੋਂ ਬਾਹਰ ਆ ਕਰਕੇ ਸਾਨੂੰ ਸੇਵਾ ਬਖਸ਼ੀ ਸੀ ਛੇਵੇਂ ਪਾਤਸ਼ਾਹ ਜੀ ਨੇ, ਅਸੀਂ ਉਹ ਸੇਵਾ ਆਪਣੀ ਪੂਰੀ ਕਰਨ ਜਾ ਰਹੇ ਹਾਂ।
ਜੀ, ਠੀਕ ਹੈ, ਠੀਕ ਹੈ ਵਡਾਲਾ ਸਾਹਿਬ।